आज की दिहाड़ी में हो जाएगा बाबूआ, बाबूजी हो जाएगा।
ਆਏ ਅੱਜ ਕੀ। ਲੋ ਭਰਾਵੋ, ਸ਼ਾਮ ਦਾ ਵੇਲਾ ਹੋ ਗਿਆ। ਚਾਹੇ ਮੈਂ ਕਿਹਾ ਸੀਗਾ ਚਾਹੇ ਲਾਈਟਾਂ ਫੜ ਕੇ ਕਰਨਾ ਪਵੇ, ਪਰ ਜਸਪ੍ਰੀਤ ਆਪਣੀ ਜ਼ਬਾਨ ਤੇ ਰਿਹਾ, ਕਹਿੰਦੇ ਲਾਈਟਾਂ ਫੜ ਕੇ ਕਰਨਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ
ਸਵਾਗਤ ਕਰਦੇ ਆ ਜੀ।
ਠੀਕ ਆ। ਤੇ ਕਹਿੰਦੇ ਵੀ ਸਕੂਟਰ ਤਿਆਰ ਹੋ ਰਿਹਾ ਪੂਰਾ ਤਕੜਾ ਐਨ, ਮੋਡੀਫਿਕੇਸ਼ਨ Day 3।
ਤੀਜਾ
ਸਾਡੇ ਮਕੈਨਿਕ ਸਾਹਿਬ ਜਸਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ ਜੀ।
ਮਿਸਤਰੀ ਜੀ। नमस्कार जी।
ਹੋਰ ਕੀ ਕਰ ਰਹੇ ਹੋ?
काम कर रहे हैं। भोला जी का
ਉਹ ਹਿੰਦੀ ਬੋਲਣ ਲੱਗ ਗਿਆ।
ਕੰਮ ਕਰ ਰਹੇ ਆ।
भोला जी का स्कूटर तैयार हो रहा है।
ਬਾਬੂ ਅੱਜ
ਹੈਂ?
भोला जी का स्कूटर तैयार हो रहा है।
ਓਕੇ, ਕਿੱਦਣ ਤੱਕ ਤਿਆਰ ਹੋ ਜਾਊਗਾ ਜੀ ਇਹ?
ਬਸ ਇਹ 2-3 ਦਿਨਾਂ ਤੱਕ।
ਹਜੇ ਵੀ 2-3 ਦਿਨ ਲੱਗ ਰਿਹਾ, ਹਫਤਾ ਹੋ ਗਿਆ ਵੀਰੇ ਸਾਨੂੰ ਆਇਆਂ ਨੂੰ ਉਰੇ।
ਸਬਰ ਦਾ ਫਲ ਮਿੱਠਾ ਹੁੰਦਾ ਕਹਿੰਦੇ।
ਕਹਿੰਦੇ ਵੀ ਕੰਮ ਬਾਹਲਾ ਚੱਲੀ ਜਾਂਦਾ, ਇੱਧਰ ਮੈਸੀ ਟਰੈਕਟਰ ਤਿਆਰ ਹੋ ਰਿਹਾ, ਉਧਰ 3600 ਕਹਿੰਦੇ ਮੇਰੇ ਵੀਰੋ ਫੋਰਡ ਖੜਾ, ਛਤਰੀ ਲੱਗੀ ਹੋਈ ਆ।
ਇੱਕ ਤਿਆਰ ਕਰਕੇ ਭੇਜਤਾ ਆਪਾਂ, ਉਹ ਤਾਂ ਦਿਖਾਇਆ ਨਹੀਂ।
ਇਹਦੇ ਬਾਰੇ
ਸਾਰਾ ਦਿਖਾਤਾ ਸਰ ਤੁਹਾਡਾ। ਹਾਂ, ਆਪਾਂ ਕਸਟਮਰ ਰਿਵਿਊ ਵੀ ਲੈਵਾ। ਹਾਂਜੀ, ਤੁਹਾਨੂੰ ਕਿਵੇਂ ਦਾ ਕੰਮ ਲੱਗਿਆ ਜੀ?
ਕਸਟਮਰ ਰਿਵਿਊ ਲੈ ਲਓ।
ਬਹੁਤ ਵਧੀਆ ਕੰਮ ਹੈ ਜੀ ਇਹਨਾਂ ਦਾ ਤਾਂ, ਬਹੁਤ ਵਧੀਆ ਕੰਮ ਹੈ।
ਤੇ ਕੁਆਲਿਟੀ ਕਿਵੇਂ ਕੱਢੀ ਹੈ ਜੀ ਇਹਨਾਂ ਨੇ ਰੰਗ ਦੀ ਤੁਹਾਡੇ ਸਕੂਟਰ ਦੀ?
ਗੱਡੀ ਵਰਗੀ ਕੁਆਲਿਟੀ ਗੱਡੀ ਹੈ ਜੀ।
ਤੇ ਐਂ ਦੱਸੋ ਇਹਦਾ ਕੀ ਕੀ ਹੋ ਗਿਆ ਜੀ ਹੁਣ ਤੇ ਕੀ ਕੀ?
ਦੇਖੋ ਜੀ, ਦੇਖੋ, ਬਹੁਤ ਇਹਦੇ ਡੈਂਟਿੰਗ ਨਿਬੜ ਗਈ, ਡੈਂਟਿੰਗ ਹੋ ਗਈ ਸਾਰੀ, ਖੁੱਲ ਖਲੀਆ ਨਿਬੜ ਗਿਆ।
ਠੀਕ ਹੈ ਜੀ,
ਅੱਜ ਇਹਨੂੰ ਸਪੇਸਰ ਵੱਜ ਕੇ ਫਾਈਨਲ ਕਲਰ ਹੋ ਜਾਊਗਾ।
ਠੀਕ ਹੈ ਜੀ। ਤੇ ਬਾਕੀ ਇਹ ਦੱਸੋ ਕਿ ਹੁਣ ਪੁੱਟੀ ਵੱਜ ਗਈ ਤੇ ਇਸ ਤੋਂ ਬਾਅਦ ਕੀ ਸਪੇਸਰ ਵੱਜਣਾ ਹੈ?
ਬਹੁਤ ਵਧੀਆ। ਸਪੇਸਰ ਵੱਜੂਗਾ, ਸਪੇਸਰ ਸੁੱਕੇ ਤੋਂ ਬਾਅਦ ਫੇਰ ਪੁੱਟੀ ਭਰੀ ਜਾਊਗੀ, ਫੇਰ ਰਗੜ ਆ ਕੇ ਫੇਰ ਰੰਗ ਹੋਊਗਾ।
ਹਾਂ, ਤੇ ਅੱਜ ਪੇਂਟ ਹੋ ਜਾਊਗਾ ਮਤਲਬ?
ਹਾਂ ਹਾਂ ਸਰ, ਨਾ ਹੋਇਆ ਤੁਸੀਂ।
ਜਾਂ ਉਹ ਫੋਰਮੈਨ ਸਾਹਿਬ ਤੋਂ ਪੁੱਛੋ ਤੁਸੀਂ
ਫੋਰਮੈਨ ਸਾਹਿਬ, ਅੱਜ ਪੇਂਟ ਹੋ ਸਕਦਾ ਜੀ? ਦੱਸੋ।
ਚਾਂਸ ਤਾਂ ਜੀ ਪੂਰੇ ਪੂਰੇ ਆ।
ਕਰ ਦੋ ਯਾਰ ਵੀਰ, ਯਾਰ ਮਿੰਟਾਂ ਵਾਲੀ ਗੱਲ ਆ, ਹੱਥ ਨਾਲ ਤੁਹਾਡੇ ਨਾਲ ਪੈਰ ਵੀ ਬੰਨ ਰਹੇ ਆ ਵੀਰ, ਮਿੰਟਾਂ ਵਾਲੀ ਗੱਲ ਆ, ਦੇਖੋ ਜੀ ਕਰ ਦੋ ਵੀਰ।
ਹਾਂਜੀ ਸਰ, ਦੱਸੋ ਮਾੜਾ ਜਿਹਾ, ਹੋ ਜਾਊਗਾ ਅੱਜ ਪੇਂਟ?
ਹਾਂਜੀ ਹਾਂਜੀ, ਕਰ ਦੇਣਾ ਅੱਜ ਦੀ ਦਿਹਾੜੀ।
ਯਾਰ ਤੂੰ ਸਾਫ਼ ਕਹਿ ਦੇਗਾ ਹੋਣਾ ਨਹੀਂ।
ਹਿੰਦੀ ਬੋਲ, ਹਿੰਦੀ ਕਰ ਜਾ।
आज की दिहाड़ी में हो जाएगा बाबूआ, बाबूजी हो जाएगा,
ਹਾਂ, ਇਹ ਅੱਜ ਕੀ ਦਿਹਾੜੀ ਮੇਂ ਹੋ ਜਾਏਗਾ ਬਾਬੂ।
बाबूजी हो जाएगा आज के दिन में।
ਤੇ ਇਹ ਕੀ ਹੋ ਰਿਹਾ ਵੀਰੇ? ਇਹ
ਇਹ
ਇਹ ਫੁੱਦੂ ਬਣਾਇਆ ਜਾ ਰਿਹਾ।
ਭਰ ਰਹੀ ਹੈ ਪੁੱਟੀ ਭਰੀ ਜਾ ਰਹੀ ਹੈ।
ਇਹ ਬੋਡੀ ਫਿਲਰ ਪਰ ਹੋ ਰਿਹਾ ਹੈ,
ਬੋਡੀ ਫਿਲਰ। ਦੇਖੋ ਜੀ,
ਬੜੀਆਂ ਫੀਲਿੰਗਾਂ ਲੈਂਦਾ ਹੈ।
ਆ ਮਾੜੇ ਜਿਹੇ ਇੱਧਰ ਲਾਉਂਦਾ ਚਾਰ ਚੇਪੇ, ਚਾਰ ਉੱਧਰ ਲਾ ਦਿੰਦਾ ਹੈ।
ਦੇਖੋ ਜੀ।
ਇਹ ਆਪਣਾ ਉਹ ਬਣਾਈ ਜਾਂਦਾ, ਫੁੱਦੂ ਬਣਾਈ ਜਾਂਦਾ ਨਾ ਵੀਰ। ਆਏ ਨਾ ਕਰ ਯਾਰ, ਕਰਦੇ ਯਾਰ ਵੀਰ, ਆਏ ਨਾ ਕਰ ਯਾਰ।
ਆਹ ਦੇਖੋ ਲੱਗੇ ਹੋਇਆ ਭਾਜੀ।
ਫੁੱਦੂ ਬਣਾਉਣਾ ਤੁਹਾਡਾ।
ਹੋਰ
ਤੇ ਅੱਜ ਫਿਰ ਕਰ ਦੋ ਯਾਰ ਪੇਂਟ।
ਇਹ ਅੱਜ ਇਹਦੇ।
ਸਬਸਕ੍ਰਾਈਬ ਕਰੋ ਬਾਈ ਭੋਲਾ ਦੀ ਬਲੌਗਰ।
ਲੋ ਜੀ, ਲੱਖ ਹਜ਼ਾਰ ਮਿੰਨਤਾਂ ਕਰਨ ਤੋਂ ਬਾਅਦ ਮੁੰਡੇ ਨੇ ਪ੍ਰਾਈਮਰ ਮਾਰਤਾ ਸਾਡੇ ਆਉਂਦੇ ਨੂੰ। ਅਸੀਂ ਗਏ ਸੀ ਥੋੜਾ ਜਿਹਾ ਕੰਮ ਤੇ ਪ੍ਰਾਈਮਰ ਮਾਰ ਕੇ ਲਸ਼ਕਾਤਾ। ਫਿਰ ਰੰਗ ਵੀ ਕਰ ਦੂੰ ਅੱਜ ਹੁਣ?
ਹਾਂਜੀ ਹਾਂਜੀ।
ਬਸ ਠੀਕ ਹੈ, ਹੁਣ ਇਸ ਤੋਂ ਬਾਅਦ ਕਰਾਂਗੇ ਰੰਗ। ਡੈਂਟਿੰਗ ਪੇਂਟਿੰਗ ਪੂਰੀ ਕਰਤੀ ਪੂਰੀ, ਪ੍ਰਾਈਮਰ ਵੱਜ ਗਿਆ, ਐਨ ਪਲੇਨ ਹੋ ਗਿਆ ਪੂਰਾ, ਹੁਣ ਹੋ ਗਿਆ ਸਾਫ਼। ਇਹ ਜਿਹੜੇ ਡੈਂਟ ਡੁੰਟ ਸੀਗੇ ਸਾਰੇ ਕੱਢਤੇ ਤੇ ਇੱਕਦਮ ਘੈਂਟ ਹੋ ਗਿਆ ਗੱਲਬਾਤ। ਤੇ ਬਾਕੀ ਗੱਲ ਮਿੰਟਾਂ ਬਹੁਤ ਕਰਾਈਆਂ ਯਾਰ ਬੰਦੇ ਨੇ, ਪਰ ਨਹੀਂ ਕੰਮ ਇੱਕ ਨੰਬਰ ਕਰਕੇ ਦਿੱਤਾ।
ਮਿੰਨਤਾਂ ਚਾਹੇ ਬੇਸ਼ੱਕ ਜ਼ਿਆਦਾ ਕਰਾ ਲਈਆਂ, ਪਰ ਕੋਈ ਚੱਕਰ ਨਹੀਂ ਆ। ਅਸੀਂ ਵੀ ਤਾਂ ਹੌਲੀ ਹੌਲੀ ਸੀਗੇ, ਅਸੀਂ ਵੀ ਘਰ ਕੀ ਕਰਨਾ ਹੁੰਦਾ, ਵਿਹਲੇ ਤਾਂ ਹੁੰਦੇ ਆ। ਉਰੇ ਆ ਕੇ ਇਹਦੇ ਕੋਲ ਚਾਰ ਘੜੀ ਗੱਪਾਂ ਮਾਰ ਲਈਦੀਆਂ, ਜੀ ਲੱਗਿਆ ਰਹਿੰਦਾ। ਬੰਦਾ ਸੇਵਾ ਵੀ ਉਹ ਕਰਦਾ। ਜੇ ਬਾਈ ਨੇ ਕੁਲਚੇ ਖਵਾਏ ਆ ਯਾਰ, ਨਜ਼ਾਰਾ ਲਿਆ ਤਾ। ਤੇ ਇਹਦੇ ਕੋਲ ਤਾਂ ਕਰਕੇ ਆਪਾਂ ਆ ਜੀਦਾ। ਤੇ ਬਾਕੀ ਹੁਣ ਇੱਥੇ ਕਰਾਂਗੇ ਆਪਾਂ ਪੇਂਟ। ਤੇ ਬਾਕੀ ਇੱਕ ਬੰਦਾ ਸਾਡਾ ਲੈਣ ਗਿਆ ਵਾ ਥਿਨਰ, ਥਿਨਰ ਲਿਆ ਕੇ ਜਦ ਆ ਗਿਆ, ਉਸ ਤੋਂ ਬਾਅਦ ਮਾਰ ਦੇਣਾ ਪੇਂਟ। ਤੇ ਅੱਜ ਹੋ ਜਾਊਗਾ ਪੇਂਟ ਰੈਡੀ। ਤੇ ਉਸ ਤੋਂ ਬਾਅਦ ਜਿਹੜੀ ਅਸੈਸਰੀ ਅਸੂਸਰੀ ਹੈ ਉਹ ਪਰਸੋਂ ਨੂੰ ਆਪਾਂ ਕੱਸ ਦਾਂਗੇ। ਤੇ ਬਾਕੀ ਇਹਦਾ ਦੋ ਚਾਰ ਜਿਹੜੀਆਂ ਚੀਜ਼ਾਂ ਨਵੀਆਂ ਲਿਆਉਣੇ ਵਾਲੀਆਂ, ਉਹ ਲਿਆ ਕੇ ਕੱਸ ਕੇ ਇੱਕਦਮ ਨਵਾਂ ਬਣਾ ਕੇ। ਲੋ ਜੀ, ਰੰਗ ਹੋ ਗਿਆ ਆਪਣਾ ਸ਼ੁਰੂ। ਇੱਕਦਮ ਘੈਂਟ ਆਇਆ ਰੰਗ ਪੂਰਾ, ਚੈੱਕ ਕਰ ਸਕਦੇ ਹੋ ਤੁਸੀਂ, ਸਿਰੇ ਚਮਕੀਲ ਵਾਲਾ ਰੰਗ, ਸ਼ਾਈਨ ਮਾਰਦਾ ਪੂਰਾ।
ਚਾਂਦੀ ਦਾ ਸਕੂਟਰ ਬਣਾਤਾ।
ਚਾਂਦੀ ਦਾ ਸਕੂਟਰ ਬਣਾਤਾ, ਚਾਂਦੀ ਦੇ ਭਾਅ ਵਿਕੂਗਾ ਹੁਣ ਇਹ।
ਹਾਂ, ਹੋਰ ਹੋਰ ਕਿਲੋਆਂ ਚ ਵੇਚਦੇ ਆ ਸਵੇਰੇ ਚੰਦ ਸੁਨਿਆਰੇ ਕੋਲ ਜਾ ਕੇ।
ਚੱਲ ਵਧੀਆ। ਅੱਛਾ, ਪੱਕੀ ਗੱਲ ਆ, ਵਿਕ ਜੂਗਾ ਇਹ?
ਹੋਰ ਹੋਰ
ਚੱਲ ਕਿ ਵੇਚ ਕੇ ਆਉਂਦੇ ਆ ਜਾ ਕੇ। ਲੈ ਵੇਚਣਾ ਕਾਹਦੇ ਸਾਲਿਆ, ਪੁਰਾਣੀ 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 ਚੀਜ਼ ਆ ਇਹ, ਚਾਂਦੀ ਤੋਂ ਵੀ ਵੱਧ ਕੇ ਆ ਇਹਦਾ।
ਕਹਿੰਦਾ ਵੇਚ ਕੇ ਨਹੀਂ ਸੋਨੇ ਦੀ ਹੈਗਾ।
ਹਾਂ, ਸੋਨੇ ਆ, ਡਾਇਮੰਡ ਆ ਇਹਦਾ ਪੂਰਾ ਇੱਕਦਮ ਘੈਂਟ। ਬਾਕੀ ਹੁਣ ਇਹ 'ਤੇ ਰੰਗ ਵੱਜ ਕੇ ਉੱਪਰ ਕਲੀਅਰ ਕਲੂਅਰ ਵੱਜ ਕੇ, ਦੋ ਤਿੰਨ ਕੋਟ ਵੱਜ ਰੰਗ ਹੋ ਕੇ ਇੱਕਦਮ ਸਿਰੇ ਹੋ ਜਾਣਾ ਗੱਲਬਾਤ। ਦੋ ਕੋਟ ਵੱਜਣਗੇ, ਪੱਕੀ ਗੱਲ ਹੈ ਵੀ ਦੋ ਕੋਟ ਵੱਜਣੇ ਆ ਇਹਦੇ ਪਰ, ਉਸ ਤੋਂ ਬਾਅਦ ਇਹ ਸਿਰਾ ਹੋ ਜਾਣਾ ਕਹਿੰਦੇ ਗੱਲਬਾਤ। ਬਾਕੀ ਦੇਖੋ ਕਿਹੋ ਜਿਹਾ ਆਉਂਦਾ, ਫਿਲਹਾਲ ਤਾਂ ਘੈਂਟ ਲੱਗ ਰਿਹਾ ਤੇ ਸ਼ਾਈਨ ਸ਼ੂਈਨ ਹੋਰ ਆ ਜਾਣੀ ਹੈ ਜਦ ਤੇ ਕਲੀਅਰ ਕਲੂਅਰ ਵੱਜ ਜਾਣਾ, ਦੋ ਕੋਟ ਹੋਰ ਵੱਜ ਜਾਣੇ ਆ, ਸਿਰਾ ਲੱਗ ਜਾਣਾ। ਪ੍ਰਿੰਸ, ਕਿਵੇਂ ਦਾ ਲੱਗਿਆ? ਠੀਕ ਆ, ਓਕੇ ਆ, ਪੱਕੀ ਗੱਲ ਹੈ, ਗੁੱਡ ਹੈ?
ਬਹੁਤ ਘੈਂਟ।
ਜਿੱਦਾਂ ਕਿੱਦਾਂ ਕਿ ਗੁੱਡ ਆਇਆ ਨਾ।
ਸਿਰਾ ਸਿਰਾ।
ਪਹਿਲਾਂ ਤੁਸੀਂ ਦੇਖਿਆ ਸੀ ਕਿਹੋ ਜਿਹਾ ਸੀਗਾ, ਤੇ ਜਾਨ ਪੈ ਗਈ ਰੰਗ ਕਰਕੇ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਕਾਹਨੂੰ ਜ਼ਿਆਦਾ ਹੀ ਪੈ ਗਈ ਜਾਨ, ਪੂਰੀ ਪੈ ਜਾਣੀ ਆ ਹੁਣ ਕੱਲ੍ਹ ਤੱਕ ਜਦ ਤੱਕ ਤਿਆਰ ਕਰਨਾ। ਤੇ ਠੀਕ ਹੈ, ਤੇ ਹੁਣ ਜਦ ਰੰਗ ਰੁੰਗ ਹੋ ਜਾਊਗਾ ਤੇ ਉਸ ਤੋਂ ਬਾਅਦ ਕਲੀਅਰ ਵੱਜੂਗਾ। ਅੱਜ ਆਪਾਂ ਕਰਵਾ ਕੇ ਜਾਣਾ, ਚਾਹੇ ਸ਼ਾਮ ਹੋ ਜਾਵੇ ਚਾਹੇ ਰਾਤ ਹੋ ਜਾਵੇ। ਤੇ ਅੱਜ ਬਾਈ ਤੋਂ ਜਿਹੜਾ ਕੰਮ ਹੈ ਪੂਰਾ ਕਰਾ ਕੇ ਜਾਵਾਂਗੇ। ਇੱਧਰ ਟਾਪੇ ਵੀ ਹੋਣ ਲੱਗ ਗਏ ਹੁਣ ਕਲਰ, ਟਾਪੇ ਆ, ਨੋਜ਼ ਆਹ ਮੱਥਾ ਆਪਾਂ ਨਵਾਂ ਲਿਆਂਤਾ ਸੀਗਾ ਜਿਹੜਾ ਇਹਦੇ ਵਾਲਾ ਜਿਹੜਾ ਪੁਰਾਣਾ ਮੱਥਾ ਸੀਗਾ ਲਾਈਟ ਵਾਲਾ ਤੇਲ, ਤੇ ਉਹ ਥੋੜ੍ਹੀ ਜਿਹੀ ਪੁਰਾਣੀ ਸੀਗੀ ਤੇ ਟੁੱਟਿਆ ਹੋਇਆ ਸੀਗਾ, ਹੁਣ ਆਪਾਂ ਨਵਾਂ ਲਿਆਂਤਾ ਤੇ ਘੈਂਟ ਆ, ਗੁੱਡ ਕੰਡੀਸ਼ਨ 'ਚ ਆਪਾਂ ਨੂੰ ਮਿਲ ਗਿਆ ਸੀ। ਤੇ ਠੀਕ ਆ, ਹੁਣ ਰੰਗ ਕਰ ਲਈਏ।
ਖਾਣਾ ਪੀਣਾ ਕੁਛ? ਪਾਣੀ ਪੀ ਲਿਆ?
ਲੋ ਭਰਾਵੋ, ਸ਼ਾਮ ਦਾ ਵੇਲਾ ਹੋ ਗਿਆ। ਚਾਹੇ ਮੈਂ ਕਿਹਾ ਸੀਗਾ ਚਾਹੇ ਲਾਈਟਾਂ ਫੜ ਕੇ ਕਰਨਾ ਪਵੇ, ਪਰ ਜਸਪ੍ਰੀਤ ਆਪਣੀ ਜ਼ਬਾਨ ਤੇ ਰਿਹਾ, ਕਹਿੰਦੇ ਲਾਈਟਾਂ ਫੜ ਕੇ ਕਰਨਾ। ਠੀਕ ਹੈ ਬਾਈ, ਓਕੇ ਹੈ।
ਅੱਜ ਕਿਹਾ ਦਾ ਵੀ ਕਰ ਦੇਣਾ ਅੱਜ।
ਕਰ ਦੇਣਾ ਤਾਂ ਅੱਜ ਕਰਤਾ ਬਾਈ ਨੇ, ਤੇ ਬਾਈ ਨੇ ਇੱਕਦਮ ਸਿਰਾ ਲਾਤਾ। ਬਹੁਤ ਬਹੁਤ ਉਚੇਚਾ ਧੰਨਵਾਦ। ਪਾਰਟੀ ਵੀ ਦੇਵਾਂਗੇ ਬਾਈ ਨੂੰ ਜਿੱਦਣ ਤਿਆਰ ਹੋ ਗਿਆ। ਤੇ ਆਹ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਲਾਈਟ ਲੈ ਕੇ 2 ਘੰਟੇ ਤੋਂ ਖੜਾ। Sorry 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 sorry, light ਲੈ ਕੇ ਅੱਧੇ ਘੰਟੇ ਤੋਂ ਖੜਾ। ਥੱਕਿਆ ਤਾਂ ਨਹੀਂ ਬਾਈ? ਤੇ ਆ ਮੌਸਮ ਮੀਂਹ ਵਾਲਾ ਹੋ ਗਿਆ ਪੂਰਾ, ਹੁਣੇ ਅੰਦਰ ਕਰਕੇ ਜਾਣਾ ਪੈਣਾ ਆਪਾਂ ਨੂੰ। ਤੇ ਬਾਕੀ ਠੀਕ ਹੈ, ਤੇ ਨੋਟਸ 'ਚ ਆਪਾਂ ਲਿਖ ਲਿਆ ਕਿਹੜੀ ਕਿਹੜੀ ਅਸੈਸਰੀ ਲਿਆਉਣੀ ਹੈ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਆ ਕੱਲ੍ਹ ਨੂੰ, ਤਦ ਤੱਕ ਬਾਏ, ਰੱਬ ਰਾਖਾ।